ਜਦੋਂ ਸ਼ਰਧਾਲੂਆਂ ਨੇ ਜੰਮ ਕੇ ਖੇਲੀ ਫੁੱਲਾਂ ਦੀ ਹੋਲੀ ਅਤੇ ਨੱਚ ਨੱਚ ਪਾਈਆਂ ਧਮਾਲਾਂ। ਸ਼ਹਿਰ ਵਿੱਚ ਬਣਿਆ ਵਰਿੰਦਾਵਨ ਵਰਗਾ ਮਾਹੌਲ। ਸ਼੍ਰੀ ਸਨਾਤਨ ਜਾਗਰਨ ਮੰਚ ਰਜਿਸਟਰਡ ਵੱਲੋਂ ਹੋਲੀ ਦੇ ਤਿਉਹਾਰ ਨੂੰ ਸਮਰਪਿਤ ਸੰਕੀਰਤਨ ਸਮਾਗਮ ਵਿੱਚ ਸ਼ਰਧਾਲੂ ਕ੍ਰਿਸ਼ਨ ਭਜਨਾਂ ਤੇ ਖੂਬ ਝੂਮੇ ਅਤੇ ਜੰਮ ਕੇ ਫੁੱਲਾਂ ਦੀ ਹੋਲੀ ਖੇਡੀ ਗਈ। ਇਸ ਦੌਰਾਨ ਇਮਾਮਵਾੜਾ ਬਾਜ਼ਾਰ ਵਿਖੇ ਸਥਿਤ ਚੌਧਰੀ ਮਈਆ ਦਾਸ ਮਿਸਤਰੀ ਸ਼ਿਵਾਲਾ ਮੰਦਰ ਵਿਖੇ ਵਰਿੰਦਾਵਨੋਂ ਵਰਗਾ ਮਾਹੌਲ ਬਣ ਗਿਆ ਸੀ। ਮਹਿਲਾ ਸ਼ਰਧਾਲੂਆਂ ਵਿੱਚ ਵਿਸ਼ੇਸ਼ ਉਤਸ਼ਾਹ ਵੇਖਣ ਨੂੰ ਮਿਲਿਆ ਤੇ ਉਹਨਾਂ ਨੱਚ ਨੱਚ ਕੇ ਸਮਾਗਮ ਵਿੱਚ ਖੂਬ ਰੌਣਕਾਂ ਬੰਨ੍ਹੀਆਂ। ਦੱਸਣਯੋਗ ਹੈ ਕਿ ਸ਼੍ਰੀ ਸਨਾਤਨ ਜਾਗਰਨ ਮੰਚ ਵੱਲੋਂ ਪੰਜੀ ਮਾਰਚ ਨੂੰ ਕਰਵਾਏ ਜਾ ਰਹੇ ਹੋਲੀ ਕੇ ਰੰਗ ਰਾਧਾ ਕ੍ਰਿਸ਼ਨ ਕੇ ਸੰਗ ਸਮਾਗਮ ਵਿੱਚ ਸ਼ਰਧਾਲੂਆਂ ਦਾ ਹਜੂਮ ਜੁਟਾਉਣ ਲਈ ਸ਼ਹਿਰ ਦੇ ਵੱਖ ਵੱਖ ਇਲਾਕਿਆਂ ਵਿੱਚ ਸੰਕੀਰਤਨ ਸਮਾਗਮ ਸ਼ੁਰੂ ਕੀਤੇ ਗਏ ਹਨ, ਜਿਸ ਤਹਿਤ ਬੀਤੀ ਦੇਰ ਸ਼ਾਮ ਚੌਧਰੀ ਮਈਆ ਦਾਸ ਮਿਸਤਰੀ ਸ਼ਿਵਾਲਾ ਟਰਸਟ ਦੇ ਸਹਿਯੋਗ ਨਾਲ ਮੰਦਰ ਵਿਖੇ ਵਿਸ਼ੇਸ਼ ਭਜਨ ਸੰਧਿਆ ਕਰਵਾਈ ਗਈ ਸੀ, ਜੋ ਦੇਰ ਰਾਤ ਤੱਕ ਚੱਲੀ। ਸ਼੍ਰੀ ਸਨਾਤਨ ਜਾਗਰਨ ਮੰਚ ਦੀ ਭਜਨ ਮੰਡਲੀ ਵੱਲੋਂ ਰਾਧਾ ਕ੍ਰਿਸ਼ਨ ਅਤੇ ਹੋਲੀ ਦੇ ਤਿਉਹਾਰ ਨਾਲ ਸੰਬੰਧਿਤ ਭਜਨਾਂ ਦੀਆਂ ਪੇਸ਼ਕਾਰੀਆਂ ਦੇ ਨਾਲ-ਨਾਲ ਸਮਾਗਮ ਦੇ ਅਖੀਰ ਵਿੱਚ ਫੁੱਲਾਂ ਦੀ ਹੋਲੀ ਵੀ ਖੇਡੀ ਗਈ। ਰਵੀ ਮਹਾਜਨ, ਨਿਕੁੰਜ ਮੋਹਨ ਮਿੱਠਲ ਅਤੇ ਪੰਕਜ ਵੱਲੋਂ ਗਾਏ ਗਏ ਰਾਜਾ ਕ੍ਰਿਸ਼ਨ ਭਜਨਾਂ ਤੇ ਸ਼ਰਧਾਲੂ ਸੁੱਧ ਬੁੱਧ ਭੁਲਾ ਕੇ ਨੱਚਦੇ ਨਜ਼ਰ ਆਏ। ਰਿਪੋਰਟਰ ਲਵਪ੍ਰੀਤ ਸਿੰਘ ਖੁਸ਼ੀਪੁਰ, ਗੁਰਦਾਸ।
ਹਰੇ ਕ੍ਰਿਸ਼ਨਾ। ਅੱਜ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਗੁਰਦਾਸਪੁਰ ਆਪਾਂ ਸ਼ਿਵਾਲਾ ਮੰਦਿਰ ਵਿੱਚ ਜਿਹੜਾ ਹੋਲੀ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ, ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਫੁੱਲਾਂ ਦੀ ਹੋਲੀ ਇੱਥੇ ਖੇਡੀ ਗਈ ਹੈ ਤੇ ਪੂਰੇ ਸ਼ਹਿਰ ਵਿੱਚ ਅੱਜ ਉਤਸ਼ਾਹ ਵੇਖਣ ਵਾਲਾ ਸੀ। ਸ਼ਹਿਰ ਦੇ ਮਤਲਬ ਲੋਕਾਂ ਦਾ ਪਤਾ ਲੱਗਾ ਕਿ ਹੋਲੀ ਦਾ ਤਿਉਹਾਰ ਕਿੱਦਾਂ ਮਨਾਇਆ ਜਾਂਦਾ। ਤੇ ਇੱਦਾਂ ਹੀ ਅਗਾਂਹ ਵੀ ਸਨਾਤਨ ਜਾਗਰਣ ਮੰਚ ਜਿਹੜੇ ਆ, ਇੱਦਾਂ ਦੇ ਪ੍ਰੋਗਰਾਮ ਅਗਾਂਹ ਵੀ ਹਮੇਸ਼ਾ ਕਰਦਾ ਰਹੇਗਾ ਸਨਾਤਨ ਦੇ ਧਰਮ ਨੂੰ ਲੈ ਕੇ।
ਇੱਕ ਸ਼ਹਿਰਦਾਰ ਹੋਣ ਦੇ ਨਾਤੇ ਕਿੱਦਾਂ ਦੇਖਦੇ ਹੋ ਅੱਜ ਦੇ ਪ੍ਰੋਗਰਾਮ?
ਅੱਜ ਦਾ ਪ੍ਰੋਗਰਾਮ ਜੀ, ਇੱਕ ਤੇ ਸਾਡੇ ਸਨਾਤਨ ਧਰਮ 'ਚ ਜਿਹੜੀ ਸਾਡੀ ਸੰਸਕ੍ਰਿਤੀ ਆ, ਉਹਨੂੰ ਅਗਾਂਹ ਵਧਾਉਣ ਵਾਲਾ, ਤੇ ਦੂਸਰਾ ਇੱਕ ਸਾਡੇ ਅਗਾਂਹ ਮੈਸੇਜ ਆਉਂਦਾ ਬੱਚਿਆਂ ਨੂੰ, ਸਾਡੇ ਸਮਾਜ ਨੂੰ ਮੈਸੇਜ ਆਉਂਦਾ ਕਿ ਹੋਲੀ ਜ਼ਰੂਰੀ ਨਹੀਂ ਹੈ ਕਿ ਆਪਾਂ ਕਿਸੇ ਲਈ ਹੋਲੀ ਸੋਚਦੇ ਹਾਂ ਕਿ ਸ਼ਾਇਦ ਥੋੜ੍ਹਾ ਜਿਹਾ ਤਿਉਹਾਰ ਜਿਹੜਾ ਕਿ ਲੋਕੀ ਖਰਾਬ ਕਰਦੇ, ਪਰ ਹੋਲੀ ਇਸ ਹਿਸਾਬ ਨਾਲ ਵੀ ਮਨਾਈ ਜਾ ਸਕਦੀ ਹੈ। ਪ੍ਰਭੂ ਦੇ ਰੰਗ 'ਚ ਰੰਗ ਕੇ ਵੀ ਹੋਲੀ ਮਨਾਈ ਜਾ ਸਕਦੀ ਹੈ। ਪ੍ਰਭੂ ਦੀ ਲੀਲਾ ਜੀ ਅੱਜ ਇੱਦਾਂ ਸਾਕਸ਼ਾਤ ਇੱਦਾਂ ਹੀ ਜਿੱਦਾਂ ਪ੍ਰਭੂ ਹੀ ਸਾਡੇ ਵਿੱਚ ਆ ਕੇ ਹੋਲੀ ਮਨਾ ਰਹੇ ਆ। ਤੇ ਬਾਕੀ ਇਹ ਸਭ ਤੁਹਾਡੇ ਸ਼ਹਿਰ ਵਾਸੀਆਂ ਦਾ ਸਭ ਦਾ ਸਹਿਯੋਗ ਨਾਲ ਹੀ ਕੁਛ ਵੀ ਜਿਹੜੇ ਵੀ ਸਾਡੇ ਪ੍ਰੋਗਰਾਮ ਸੰਪੂਰਨ ਹੁੰਦੇ ਆ, ਸਭ ਤੁਹਾਡੇ ਸ਼ਹਿਰ ਦੇ ਯੋਗਦਾਨ ਨਾਲ ਹੀ ਹੁੰਦੇ ਆ। ਤੇ ਅਗਾਂਹ ਵੀ ਸਨਾਤਨ ਸ਼੍ਰੀ ਸਨਾਤਨ ਜਾਗਰਣ ਮੰਚ ਇੱਦਾਂ ਹੀ ਪ੍ਰੋਗਰਾਮ ਅਰੇਂਜ ਕਰਦਾ ਰਹੇਗਾ ਤੇ ਆਪਣੀ ਸੰਸਕ੍ਰਿਤੀ ਬਾਰੇ ਆਉਣ ਵਾਲੇ ਸਾਡੇ ਬੱਚਿਆਂ ਨੂੰ, ਸਾਡੇ ਸਮਾਜ ਨੂੰ ਦੱਸਦਾ ਰਹੇਗਾ ਕਿ ਜਿਹੜੇ ਤਿਉਹਾਰ ਅਸੀਂ ਕਿਸੇ ਵੇਲੇ ਸੋਚਦੇ ਹਾਂ ਕਿ ਸ਼ਾਇਦ ਇਹ ਤਿਉਹਾਰ ਇਹਨੂੰ ਮਨਾਉਣ ਦੇ ਕੀ ਕੀ ਤਰੀਕੇ ਆ, ਉਹ ਆਪਾਂ ਇੱਕ ਉਹਦਾ ਅੱਜ ਉਦਾਹਰਨ ਦਿੱਤੀ ਹੈ। ਤੇ ਅਗਾਂਹ ਵੀ ਇੱਦਾਂ ਹੀ ਸ਼੍ਰੀ ਸਨਾਤਨ ਜਾਗਰਣ ਮੰਚ ਅਗਾਂਹ ਵੀ ਇੱਦਾਂ ਪ੍ਰੋਗਰਾਮ ਅਰੇਂਜ ਕਰਦਾ ਰਹੇਗਾ। ਬਾਕੀ ਪੱਚੀ ਮਾਰਚ ਦਿਨ ਸੋਮਵਾਰ ਸ਼੍ਰੀ ਰਾਮ ਸ਼ਰਨਮ ਕਲੋਨੀ ਵਿੱਚ ਵੀ ਇੱਦਾਂ ਹੀ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਤੇ ਬਾਅਦ ਵਿੱਚ ਹੋਲੀ ਦਹਨ ਵੀ ਕੀਤਾ ਜਾਏਗਾ ਤੇ ਉੱਥੇ ਵੀ ਸਭ ਪਹੁੰਚਣ ਤੇ ਉਹਨੂੰ ਵੀ ਆਪਾਂ ਧੂਮਧਾਮ ਨਾਲ ਮਨਾਏਗਾ। ਜੈ ਸ਼੍ਰੀ ਕ੍ਰਿਸ਼ਨ।
ਪ੍ਰੋਗਰਾਮ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਜੋ ਲੜੀਵਾਰ ਪ੍ਰੋਗਰਾਮ ਕਰਾਏ ਜਾ ਰਹੇ ਨੇ, ਅੱਜ ਉਸ ਦਾ ਪੰਜਵਾਂ ਪ੍ਰੋਗਰਾਮ, ਪੰਜਵਾਂ ਸਤਸੰਗ ਸੀਗਾ, ਜੋ ਕਿ ਸ਼ਿਵਾਲਾ ਮੰਦਰ ਮੇਨ ਬਾਜ਼ਾਰ ਦੇ ਵਿੱਚ ਕਰਵਾਇਆ ਗਿਆ ਔਰ ਕਾਫੀ ਲੋਕਾਂ 'ਚ ਉਤਸ਼ਾਹ ਦੇਖਿਆ ਗਿਆ। ਭਗਵਾਨ ਦੇ ਪ੍ਰਤੀ ਕਿੰਨਾ ਪਿਆਰ, ਲੋਕੀ ਝੂਮ ਉਠੇ ਠਾਕੁਰ ਜੀ ਦੇ ਭਜਨਾਂ ਦੇ ਉੱਤੇ। ਅਗਲਾ ਕਾਰਜਕ੍ਰਮ ਪੱਚੀ ਤਰੀਕ ਸ਼੍ਰੀ ਰਾਮ ਸ਼ਰਨਮ ਕਲੋਨੀ ਦੇ ਵਿੱਚ ਮਨਾਇਆ ਜਾ ਰਿਹਾ ਹੋਲੀ ਦੇ ਉਪਲਕਸ਼ ਦੇ ਵਿੱਚ, ਤੇ ਔਰ ਉਸ ਦੇ ਨਾਲ ਹੀ ਹੋਲਿਕਾ ਦਹਨ ਕੀਤਾ ਜਾਏਗਾ। ਇਹ ਪ੍ਰੋਗਰਾਮ ਛੇ ਵਜੇ ਸ਼ੁਰੂ ਹੋਏਗਾ ਔਰ ਨੌਂ ਵਜੇ ਤੱਕ ਚੱਲੇਗਾ। ਉਸ ਤੋਂ ਬਾਅਦ ਹੋਲਿਕਾ ਦਹਨ ਮਨਾਇਆ ਜਾਏਗਾ। ਉਸ ਦੇ ਵਿੱਚ ਠਾਕੁਰ ਜੀ ਦੇ ਭਜਨਾਂ ਦੇ ਨਾਲ ਜਿਸ ਤਰ੍ਹਾਂ ਅੱਜ ਤੁਸੀਂ ਦੇਖਿਆ ਲੋਕ ਝੂਮਦੇ ਆ, ਉੱਦਾਂ ਹੀ ਝੂਮਣਗੇ ਔਰ ਕਾਫੀ ਵਿਸ਼ਾਲ ਕਾਰਜਕ੍ਰਮ ਉਸ ਦੇ ਵਿੱਚ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਇੱਕ ਭਵਯ ਕਾਰਜਕ੍ਰਮ, ਹੋਲੀ ਦਾ ਇੱਕ ਭਵਯ ਕਾਰਜਕ੍ਰਮ ਕੀਤਾ ਜਾ ਰਿਹਾ।
कार्यक्रम श्री सनातन जागरण मंच की तरफ से विशेष रूप से श्री शिवाला मंदिर में रखा गया था, जिसका उद्देश्य था कि जो होली के सत्संग चल रहे हैं हमारे सत्रह तारीख से सनातन जागरण मंच की तरफ से ये होली के सत्संग नगर के विभिन्न भागों में हो रहे हैं। इसी श्रृंखला में आज का ये सनातन हाँ, श्री सनातन जागरण मंच का पांचवा सत्संग श्री शिवाला मंदिर में था, जिसमें भक्तों ने बहुत ही उत्साह के साथ भाग लिया है और सनातन जागरण मंच को इससे प्रेरणा मिली है कि आगे भी इस सनातन के संबंधी जो धार्मिक कार्य है वो करता रहे।